ਤੋਂ Punjab ਦੀ ਨਵੀਂ ਨਵੀਂ ਜੌਬਸ ਅਪਡੇਟ ਲੈਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਗਰੁੱਪ ਡੀ ਦੀ ਆਈ ਨਵੀਂ ਚੌਕੀਦਾਰ ਦੀ ਜੌਬ ਰਿਕਰੂਟਮੈਂਟ ਦੀ, ਠੀਕ ਹੈ। ਫੁੱਲ ਡਿਟੇਲ ਵਿੱਚ ਤੁਹਾਨੂੰ ਇਨਫੋਰਮੇਸ਼ਨ ਦੇਵਾਂਗਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਆਪਣਾ ਇੱਕ ਰੁਪਿਆ ਯੂਜ਼ ਕਰਕੇ ਲੱਖਾਂ ਦੇ ਕੈਸ਼ ਪ੍ਰਾਈਜ਼ਸ ਵਿਨ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ। ਇਸ ਵੀਡੀਓ ਦੇ ਐਂਡ ਵਿੱਚ ਮੈਂ ਤੁਹਾਨੂੰ ਸਮਝਾਵਾਂਗਾ ਕਿ ਤੁਸੀਂ ਆਪਣਾ ਇੱਕ ਰੁਪਿਆ ਲਗਾ ਕੇ ਲੱਖਾਂ ਦੇ ਕੈਸ਼ ਪ੍ਰਾਈਜ਼ਸ ਕਿਵੇਂ ਜਿੱਤ ਸਕਦੇ ਹੋ, ਠੀਕ ਹੈ। ਹੁਣ ਗੱਲ ਕਰੀਏ ਪੋਸਟਾਂ ਦੀ, ਇੱਥੇ ਆਪਾਂ ਦੇਖ ਸਕਦੇ ਚੌਕੀਦਾਰ ਦੀ ਪੋਸਟਾਂ ਨੇ, ਟੋਟਲ ਸੱਤ ਪੋਸਟਾਂ ਨੇ, ਠੀਕ ਹੈ। ਐਂਡ ਸੈਲਰੀ ਦੀ ਗੱਲ ਕਰੀਏ, ਇੱਥੇ ਬਾਰਾਂ ਹਜ਼ਾਰ ਪੰਜ ਸੌ ਸੈਲਰੀ ਤੁਹਾਡੀ ਮੈਂਸ਼ਨ ਰਹੇਗੀ, ਠੀਕ ਹੈ। ਇਸ ਤੋਂ ਬਾਅਦ ਗੱਲ ਕਰੀਏ ਕੁਆਲੀਫਿਕੇਸ਼ਨ ਦੀ, ਕੀ ਨੀਡ ਹੈ ਇੱਥੇ ਆਪਾਂ ਨੂੰ? ਇੱਥੇ ਮਿਡਲ ਸਟੈਂਡਰਡ ਯਾਨੀ ਅੱਠਵੀਂ ਪਾਸ ਕੈਂਡੀਡੇਟ ਦੀ ਜ਼ਰੂਰਤ ਹੈ, ਠੀਕ ਹੈ। ਅਠਾਰਾਂ ਤੋਂ ਪੈਂਤੀ ਸਾਲ ਦਾ ਕੋਈ ਵੀ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ। ਹੁਣ ਗੱਲ ਕਰੀਏ ਇਹ ਪੋਸਟ ਆਪਾਂ ਅਪਲਾਈ ਕਿਵੇਂ ਕਰਨੀ ਹੈ। ਆਫਲਾਈਨ ਪੋਸਟ ਨੇ ਦੋਸਤੋ। ਇਸ ਤਰ੍ਹਾਂ ਦਾ ਪਰਫੋਰਮਾ ਡਾਊਨਲੋਡ ਕਰਨਾ ਪਵੇਗਾ ਆਪਾਂ ਨੂੰ, ਜਿਹਦੇ ਵਿੱਚ ਆਪਾਂ ਨੂੰ ਇੱਕ ਪਾਸਪੋਰਟ ਸਾਈਜ਼ ਫੋਟੋ ਲਾਉਣੀ ਹੈ, ਆਪਣਾ name, father name, date of birth, qualification, category ਤੇ ਆਪਣਾ ਐਡਰੈਸ, ਠੀਕ ਹੈ। ਤੇ ਇਹ ਪਰਫੋਰਮਾ ਤੁਸੀਂ ਡਾਊਨਲੋਡ ਕਰ ਲਓਗੇ ਤਾਂ ਠੀਕ ਹੈ, ਨਹੀਂ ਵੀਡੀਓ ਵਿੱਚ ਕਮੈਂਟ ਕਰ ਦਿਓ, ਮੈਂ ਤੁਹਾਨੂੰ ਇਸ ਪਰਫੋਰਮੇ ਦਾ ਲਿੰਕ ਸ਼ੇਅਰ ਕਰ ਦਾਂਗਾ। ਲਿੰਕ ਤੇ ਕਲਿੱਕ ਕਰਕੇ ਤੁਸੀਂ ਡਾਊਨਲੋਡ ਕਰਕੇ ਇਸ ਪਰਫੋਰਮੇ ਦਾ ਯੂਜ਼ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਇਸ ਦਾ ਪ੍ਰਿੰਟ ਆਊਟ ਕਢਵਾਉਣਾ ਹੈ ਤੇ ਪਰਫੋਰਮਾ ਫਿਲ ਕਰਨਾ ਹੈ ਤੇ ਆਪਣਾ ਅੱਠਵੀਂ ਤੇ ਦਸਵੀਂ ਦਾ ਜੇਕਰ ਹੈ ਤੁਹਾਡੇ ਕੋਲ ਦਸਵੀਂ ਤਾਂ ਉਸ ਦਾ ਡਾਕੂਮੈਂਟ ਵੀ ਨਾਲ ਲਾ ਦਿਓ, ਜੇਕਰ ਨਹੀਂ ਹੈ ਤਾਂ ਅੱਠਵੀਂ ਦਾ ਡਾਕੂਮੈਂਟ ਲਗਾ ਦਿਓ, ਠੀਕ ਹੈ। ਤੇ ਫਿਲ ਕਰਨ ਤੋਂ ਬਾਅਦ ਹੁਣ ਆਪਾਂ ਬਾਈ ਡਾਕਖਾਨੇ ਵਿੱਚ ਜਾਣਾ। ਡਾਕਖਾਨੇ ਵਿੱਚ ਜਾ ਕੇ ਇਹ ਦੇਖੋ, ਇੱਥੇ ਇਹਨਾਂ ਨੇ ਲਿਸਟ ਆਫ ਡਾਕੂਮੈਂਟ ਦੱਸੇ ਹੋਏ ਨੇ, ਠੀਕ ਹੈ। ਇਹ ਸਾਰੇ ਡਾਕੂਮੈਂਟ ਆਪਾਂ ਇਹਦੇ ਨਾਲ ਅਟੈਚ ਕਰਕੇ ਇੱਕ ਲਿਫਾਫੇ ਵਿੱਚ ਰੈਪ ਕਰਕੇ ਇਸ ਤੋਂ ਬਾਅਦ ਇਹਨਾਂ ਦੇ ਦਿੱਤੇ ਹੋਏ ਐਡਰੈਸ ਉੱਪਰ ਆਪਾਂ ਭੇਜ ਦਾਂਗੇ। ਇਹਨਾਂ ਦਾ ਦਿੱਤਾ ਹੋਇਆ ਐਡਰੈਸ ਹੈ, ਬਾਈ ਪੋਸਟ ਆਪਾਂ ਸੈਂਡ ਕਰਨਾ ਇਹ, Office of the District Session Judge, Shaheed Bhagat Singh Nagar, ਠੀਕ ਹੈ। ਇਸ ਐਡਰੈਸ 'ਤੇ ਆਪਾਂ ਬਾਈ ਕੋਰੀਅਰ ਕਰ ਦਾਂਗੇ। ਗੱਲ ਕਰ ਰਹੇ ਨੇ ਤੁਸੀਂ ਆਪਣਾ ਇੱਕ ਰੁਪਇਆ ਯੂਜ਼ ਕਰਕੇ ਲੱਖਾਂ ਦੇ ਕੈਸ਼ ਪ੍ਰਾਈਜ਼ਸ ਕਿਵੇਂ ਜਿੱਤ ਸਕਦੇ ਹੋ। ਸਿੱਧੀ ਜੀ ਇਹ ਐਪ ਡਾਊਨਲੋਡ ਕਰਨੀ ਹੈ। ਇਸ ਐਪ ਦਾ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਤੇ ਕਮੈਂਟ ਬਾਕਸ ਵਿੱਚ ਵੀ ਮਿਲ ਜਾਵੇਗਾ। ਲਿੰਕ ਤੇ ਕਲਿੱਕ ਕਰੋ, ਇਹ ਐਪ ਡਾਊਨਲੋਡ ਕਰ ਲਓ। ਇਸ ਐਪ ਨੂੰ ਓਪਨ ਕਰੋਗੇ ਤਾਂ ਇੱਥੇ ਆਪਾਂ ਨੂੰ ਇੱਕ ਮੈਚ ਦਾ ਆਪਸ਼ਨ ਦਿਖਦਾ, ਸ੍ਰੀਲੰਕਾ ਤੇ ਇੰਡੀਆ ਦਾ ਮੈਚ ਹੈ ਜਿਹੜਾ ਕਿ ਕੱਲ੍ਹ ਹੈ, ਠੀਕ ਹੈ। ਕੱਲ੍ਹ ਨੂੰ ਮੈਚ ਹੈ। ਕੱਲ੍ਹ ਤੋਂ ਪਹਿਲਾਂ ਪਹਿਲਾਂ ਇਹ ਐਪ ਜ਼ਰੂਰ ਡਾਊਨਲੋਡ ਕਰ ਲਓ। ਕਰਨਾ ਕੁਝ ਨਹੀਂ, ਇਸ 'ਤੇ ਕਲਿੱਕ ਕਰਨਾ। ਹੁਣ ਜਿੱਥੇ ਮੇਰੇ ਕੋਲ ਇੱਥੇ ਉਣੰਜਾ ਸ਼ੋਅ ਕਰ ਰਿਹਾ, ਤੁਹਾਡੇ ਕੋਲ ਇੱਕ ਰੁਪਿਆ ਸ਼ੋਅ ਕਰ ਰਿਹਾ ਹੋਵੇਗਾ, ਠੀਕ ਹੈ। ਉਸ 'ਤੇ ਕਲਿੱਕ ਕਰਕੇ ਕੰਟੈਸਟ, ਇੱਕ ਰੁਪਏ ਦਾ ਕੰਟੈਸਟ ਜੁਆਇਨ ਕਰ ਲਿਓ। ਇਸ ਤੋਂ ਬਾਅਦ ਆਪਣੀ ਇੱਕ ਟੀਮ ਬਣਾਉਣੀ ਹੈ, ਵਧੀਆ ਜਿਹੀ ਟੀਮ ਬਣਾ ਲਿਓ, ਹੈ ਨਾ। ਜਿਹੜੇ ਵੀ ਪਲੇਅਰ ਤੁਹਾਨੂੰ ਵਧੀਆ ਲੱਗਦੇ ਨੇ, ਜਿਵੇਂ ਕੇ ਐਲ ਰਾਹੁਲ ਵਧੀਆ, ਕੁਸ਼ਾਲ ਮੈਂਡਿਸ ਵਧੀਆ, ਹੈ ਨਾ, ਅਤੇ ਇੱਧਰੋਂ ਜੋ ਵੀ ਹੈ ਨਾ ਤੁਹਾਨੂੰ ਪਲੇਅਰ ਵਧੀਆ ਲੱਗਦੇ ਨੇ, ਇਸ ਤਰ੍ਹਾਂ ਤੁਹਾਡੀ ਇੱਕ ਟੀਮ ਰੈਡੀ ਹੋ ਜਾਵੇਗੀ ਗਿਆਰਾਂ ਪਲੇਅਰ ਦੀ। ਹੁਣ ਜੇ ਮੈਚ ਦੇ ਦੌਰਾਨ, ਜਦੋਂ ਮੈਚ ਸਟਾਰਟ ਹੋ ਗਿਆ, ਠੀਕ ਹੈ, ਜੇ ਇਹ ਪਲੇਅਰ ਵਧੀਆ ਪੁਆਇੰਟ ਵਧੀਆ ਖੇਡਦੇ ਨੇ ਤਾਂ ਉਸਦੇ ਤੁਹਾਨੂੰ ਪੁਆਇੰਟ ਮਿਲਦੇ ਨੇ। ਪੁਆਇੰਟ ਦੇ ਆਧਾਰ 'ਤੇ ਤੁਹਾਨੂੰ ਰੈਂਕ ਤੁਹਾਡੀ ਨਿਰਧਾਰਿਤ ਹੋਵੇਗੀ। ਜਿਵੇਂ ਇੱਕ ਰੈਂਕ 'ਤੇ ਆ ਜਾਂਦੀ ਹੈ ਤਾਂ ਇੱਕ ਰੈਂਕ 'ਤੇ ਇੱਥੇ ਤੁਸੀਂ ਚੈੱਕ ਕਰ ਸਕਦੇ ਹੋ, ਇਹ ਸਾਰਾ ਕੁਛ ਕੈਸ਼ ਪ੍ਰਾਈਜਸ 'ਤੇ ਇਨਾਮ ਹੈ। ਰੈਂਕ ਨੰਬਰ ਦੋ 'ਤੇ ਇੱਕ ਪੁਆਇੰਟ ਪੰਜ ਲੱਖ ਦਾ ਕੈਸ਼ ਪ੍ਰਾਈਜ਼ ਹੈ ਅਤੇ ਰੈਂਕ ਨੰਬਰ ਤਿੰਨ 'ਤੇ ਪੰਜਾਹ ਹਜ਼ਾਰ ਦਾ ਕੈਸ਼ ਪ੍ਰਾਈਜਸ ਹੈ। ਇਸੇ ਤਰ੍ਹਾਂ ਟੋਟਲ ਕੈਸ਼ ਪ੍ਰਾਈਜਸ ਤੁਸੀਂ ਇੱਥੇ ਦੇਖ ਸਕਦੇ ਹੋ, ਕਾਫੀ ਚੰਗੇ ਕੈਸ਼ ਪ੍ਰਾਈਜਸ ਨੇ। ਜੇਕਰ ਤੁਸੀਂ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਇਸ ਐਪ ਨੂੰ ਜ਼ਰੂਰ ਟਰਾਈ ਕਰੋ ਇੱਕ ਵਾਰ। ਜੇਕਰ ਤੁਹਾਨੂੰ ਕ੍ਰਿਕਟ ਵਿੱਚ ਇੰਟਰਸਟ ਨਹੀਂ ਹੈ ਤਾਂ ਚੁੱਪਚਾਪ ਇਹ ਟੀਮ ਬਣਾ ਲਓ, ਕੁਝ ਨਾ ਕੁਝ ਤੁਹਾਨੂੰ ਪ੍ਰੋਫਿਟ ਇਹ ਟੀਮ ਦੇ ਕੇ ਜਾਵੇਗੀ, ਠੀਕ ਹੈ।